Honourable doctor Balram Sharma ji, ਸਾਡੇ ਟਰੱਸਟ ਦੇ ਮੇਨ ਲੀਡਰ ਮਦਨ ਲਾਲ ਸ਼ਾਹੀ ਜੀ, ਵਾਈਸ ਪ੍ਰੈਜ਼ੀਡੈਂਟ ਅਸ਼ੋਕ ਦਿਉਰਾ ਜੀ, ਸਾਡੇ ਸੈਕਟਰੀ ਮਾਤਾ ਕੌਸ਼ੱਲਿਆ ਸੇਵਾ ਕੇਂਦਰ ਗੁਰਦੀਪ ਸਿੰਘ ਜੀ, ਨੇਗੀ ਸਾਹਿਬ, ਸਾਡੇ ਬਹੁਤ ਹੀ ਐਗਜ਼ੀਕਿਊਟਿਵ ਮੈਂਬਰ ਸ਼੍ਰੀ ਮਨੋਹਰ ਲਾਲ ਦੱਤਾ ਜੀ ਤੇ ਹੋਰ ਨੇਗੀ ਸਾਹਿਬ, ਸੁੱਚਾ ਸਿੰਘ ਜੀ, ਆਰਸੀ ਢਿੰਗਰਾ ਜੀ ਔਰ ਸਾਰੇ ਸਾਡੇ ਸੱਜਣ ਜਿਹੜੇ ਬੈਠੇ ਨੇ। ਹੁਣ ਮੈਂ ਸਭ ਤੋਂ ਪਹਿਲਾਂ ਆਪਣੀ ਪੰਜਾਬ ਖੱਤਰੀ ਚੇਤਨਾ ਮੰਚ ਚੈਰੀਟੇਬਲ ਟਰੱਸਟ ਕੰਨੀਓਂ ਸ਼੍ਰੀ ਡਾਕਟਰ ਬਲਰਾਮ ਜੀ ਦਾ ਬਹੁਤ ਹੀ ਜ਼ਿਆਦਾ welcome ਕਰਦਾ, ਸਵਾਗਤ ਕਰਦਾ ਔਰ ਇਹਨਾਂ ਨੂੰ ਜੀ ਆਇਆਂ ਨੂੰ ਕਹਿੰਦਾ। ਅੱਜ ਅਸੀਂ ਇਹਨਾਂ ਨੂੰ ਆਨਰ ਕਰਨ ਜਾ ਰਹੇ ਹਾਂ। ਐਕਚੁਅਲ 'ਚ ਅਗਰ ਅਸੀਂ ਦੇਖੀਏ, ਅਸੀਂ ਇਹਨਾਂ ਦੇ ਆਉਣ ਤੇ ਇਹ ਫੀਲ ਕਰ ਰਹੇ ਹਾਂ ਵੀ ਅਸੀਂ ਆਨਰ ਹੋ ਰਹੇ ਹਾਂ। ਉਹਦਾ ਕਾਰਨ ਕੀ ਹੈ ਵੀ ਜੋ ਇਹਨਾਂ ਦੀ ਸ਼ਖਸੀਅਤ ਹੈ, ਜੋ ਇਹਨਾਂ ਦੀ ਐਜੂਕੇਸ਼ਨ ਹੈ, ਜੋ ਇਹਨਾਂ ਦੀ ਨੌਲੇਜ ਹੈ ਔਰ ਜਿਹੜਾ ਚੀਜ਼ ਇਹ ਐਜੂਕੇਸ਼ਨ ਦੇ ਫੀਲਡ ਦੇ ਵਿੱਚ ਸੇਵਾਵਾਂ ਦੇ ਰਹੇ ਨੇ, ਉਹਨਾਂ ਨੂੰ ਦੇਖਦੇ ਹੋਏ ਇਹਨਾਂ ਵਾਸਤੇ ਅਵਾਰਡ ਤਾਂ ਕੁਛ ਕੋਈ ਲੰਬੀ ਚੌੜੀ ਗੱਲ ਹੀ ਨਹੀਂ ਹੈ। ਇਹ ਤਾਂ ਇਹ ਤੋਂ ਵੀ ਬਹੁਤ ਜ਼ਿਆਦਾ ਚੀਜ਼ਾਂ ਦੇ ਹੱਕਦਾਰ ਨੇ। ਅਗਰ ਮੈਂ ਇਹਨਾਂ ਦਾ ਪੋਰਟਫੋਲੀਓ, ਇਹਨਾਂ ਦਾ ਰਿਜ਼ਿਊਮੇ ਪੜ੍ਹਾਂ ਤਾਂ ਤੁਸੀਂ ਹੈਰਾਨ ਰਹਿ ਜਾਓਗੇ ਵੀ ਇਹਨਾਂ ਦੀ ਜਿਹੜੀ ਐਜੂਕੇਸ਼ਨ ਹੈ, ਇਹਨਾਂ ਦੇ ਕੰਮ ਨੇ, ਉਹ ਕੀ ਕੀ ਨੇ। ਮੈਂ ਜਸਟ ਤੁਹਾਨੂੰ ਇੱਕ ਦੱਸਣਾ ਚਾਹੁੰਦਾ ਵੀ ਸਭ ਤੋਂ ਪਹਿਲਾਂ ਤਾਂ ਇਹਨਾਂ ਨੇ PhD Punjabi 'ਚ ਕੀਤੀ ਹੈ, ਦੂਜਾ ਇਹਨਾਂ ਦੀ MPhil Punjabi 'ਚ। ਇਹ ਤੋਂ ਬਾਅਦ ਪੰਜ ਜਿਹੜੀਆਂ ਨੇ MA, Master of Arts, English, Hindi, Geography, Urdu, Punjabi. ਕਿੱਡੀ ਮਾਣ ਵਾਲੀ ਗੱਲ ਆ, ਆਪਾਂ ਤੋਂ ਇੱਕ ਸਬਜੈਕਟ ਪੜ੍ਹਨਾ ਮੁਸ਼ਕਲ ਹੋ ਜਾਂਦਾ ਹੈ। ਇਹਨਾਂ ਨੇ ਦੇਖੋ ਕਿੱਥੇ ਕਿੱਥੇ ਫੀਲਡ, B.Ed, BA, Giani, diploma, foundation course, diploma in language, Sikh missionary religious exam ਤੇ ਕਿਆ ਕਿਆ ਨਹੀਂ ਕੀਤਾ ਹੋਇਆ। ਮੈਂ ਪੜ੍ਹ ਪੜ੍ਹ ਕੇ ਬੜਾ ਮੈਨੂੰ ਲੱਗਦਾ ਵੀ ਹੈ ਅਸੀਂ ਤਾਂ ਬਹੁਤ ਪਿੱਛੇ ਰਹਿ ਗਏ, ਵੀ ਡਾਕਟਰ ਸਾਹਿਬ ਤਾਂ ਬਹੁਤ ਅੱਗੇ ਨਿਕਲ ਗਏ। ਅਸੀਂ ਤਾਂ ਸੋਚਦੇ ਵੀ CA ਬਣ ਕੇ ਪਤਾ ਨਹੀਂ ਅਸੀਂ ਕੀ ਕਰ ਲਿਆ। ਤੇ ਇਹ ਤਾਂ ਮਤਲਬ ਮੈਂ ਕੀ ਕਹਾਂ ਹੁਣ। ਇਹ ਤੋਂ ਇਲਾਵਾ NCC ਦੇ ਤਿੰਨ ਸਰਟੀਫਿਕੇਟ ਇਹਨਾਂ ਨੂੰ ਅਵਾਰਡ ਮਿਲੇ ਹੋਏ ਨੇ। NCC ਵਿੱਚ ਕੰਮ ਕਰਨਾ, ਆਪਣੀ ਸੇਵਾ ਦੇਣੀ ਆ। First in cross country participation drill others। ਦੇਖੋ, ਆਪਾਂ ਪੜ੍ਹਾਈ ਵੀ ਕਰਦੇ ਹਾਂ, ਨਾਲ ਦੇ ਨਾਲ NCC 'ਚ ਆਪਣੀ ਸੇਵਾ ਦੇਣੀ ਆ, ਬਹੁਤ ਵੱਡੀ ਗੱਲ ਹੈ। ਔਰ ਸਭ ਤੋਂ ਵੱਡੀ ਗੱਲ ਤਾਂ ਅਸੀਂ ਇਸ ਗੱਲ ਨੂੰ ਸਮਝਦੇ ਹਾਂ ਵੀ ਜਿੰਨੇ ਵੀ ਗੌਰਮੈਂਟ ਸਕੂਲ ਨੇ, ਉਹ 'ਚ 100 ਤੋਂ ਵੱਧ ਲੀਡਰ ਚੁਣੇ ਗਏ। ਗੌਰਮੈਂਟ ਸਕੂਲਾਂ 'ਚੋਂ ਸਿਰਫ ਇੱਕ ਹੀ ਸਾਡੇ ਸਿੰਗਲ ਇਹਨਾਂ ਨੂੰ ਚੁਣਿਆ ਗਿਆ। ਬਹੁਤ ਵੱਡੀ ਗੱਲ ਹੈ। ਜ਼ੋਰਦਾਰ ਤਾੜੀਆਂ ਮਾਰ ਕੇ ਆਪਾਂ ਇਹਨਾਂ ਦੇ ਕੰਮ ਦਾ ਐਪਰੀਸ਼ੀਏਟ ਕਰੀਏ। ਵੈਸੇ ਸਾਡੇ ਨਾਲ ਇਹ ਪਹਿਲਾਂ ਵੀ ਜੁੜੇ।
Dr. Balram Sharma, National Awardee, to express their some valuable views.
ਹਾਂਜੀ, ਇਸ ਖੱਤਰੀ ਚੇਤਨਾ ਮੰਚ ਦੇ ਸਮਾਗਮ ਵਿੱਚ ਹਾਜ਼ਰ ਹਾਜ਼ਰੀਨ ਸਾਰੇ ਮੇਰੇ ਵਕਤ ਨੇ, ਭੱਲਾ ਜੀ, ਨੇਕੀ ਜੀ, ਬਹੁਤ ਹੀ, ਤੇ ਕਿਹਦਾ ਕਿਹਦਾ ਮੈਂ ਨਾਂ ਲਵਾਂ, ਢੀਂਡਸਾ ਜੀ, ਅਰੋੜਾ ਜੀ, ਸਾਰੇ ਹੀ ਮਤਲਬ ਬਹੁਤ ਹੀ ਮੇਰੇ ਡਾਕਟਰ ਸੰਜੇ ਜੀ, ਸਾਰੇ ਹੀ ਬਹੁਤ ਹੀ ਮੇਰੇ ਦਿਲ ਦੇ ਕਰੀਬ ਨੇ, ਸ਼ਹਿਰ ਦੀਆਂ ਬਹੁਤ ਹੀ ਮਾਇਨਾਜ਼ ਹਸਤੀਆਂ ਨੇ। ਗੱਲ ਇਹ ਆ ਵੀ ਮੈਨੂੰ ਜਿੰਨੀ ਖੁਸ਼ੀ ਪ੍ਰੈਜ਼ੀਡੈਂਟ ਅਵਾਰਡ ਲੈਣ ਵੇਲੇ ਹੋਈ ਸੀ 2013 ਦੇ ਵਿੱਚ ਪ੍ਰਣਬ ਮੁਖਰਜੀ ਤੋਂ, ਉਸ ਤੋਂ ਘੱਟ ਖੁਸ਼ੀ ਨਹੀਂ ਹੈ, ਉਸ ਤੋਂ ਵੱਧ ਹੀ ਹੈ, ਕਿਉਂਕਿ ਆਪਣਿਆਂ ਦੇ ਵਿੱਚ ਸਨਮਾਨਿਤ ਹੋਣਾ ਸਭ ਤੋਂ ਵੱਡੀ ਖੁਸ਼ੀ ਹੁੰਦੀ ਹੈ ਆਪਣੇ ਸ਼ਹਿਰ 'ਚ। ਮੈਂ ਜਿੰਨਾ ਕੁ ਜਾਣਦਾ ਵੀ ਜਦੋਂ ਮੈਂ ਬਹੁਤਾ ਜ਼ਿਆਦਾ ਸਮਾਂ ਨਹੀਂ ਲੈਣਾ, ਜਦੋਂ ਅਵਾਰਡ ਲੈਣ ਲਈ ਉੱਥੇ ਗਏ ਸੀ ਤਾਂ ਉੱਥੇ ਬੜੇ ਸੁਨਹਿਰੀ ਅੱਖਰਾਂ ਦੇ ਵਿੱਚ ਇੱਕ ਕੁਝ ਸਤਰਾਂ ਲਿਖੀਆਂ ਹੋਈਆਂ ਸੀ। ਪ੍ਰਣਬ ਮੁਖਰਜੀ ਦੀ ਇੱਕ ਪ੍ਰਤਿਮਾ ਲੱਗੀ ਸੀ ਪਹਿਲਾਂ, ਜਿਹਦੇ ਵਿੱਚ ਉਹ ਸਵਾਗਤ ਦੀ ਮੁਦਰਾ ਦੇ ਵਿੱਚ ਸੀ, ਜਦੋਂ ਰਾਸ਼ਟਰਪਤੀ ਭਵਨ 'ਚ ਐਂਟਰ ਕਰਦੇ ਆ। ਤਾਂ ਉਹ ਲਿਖਿਆ ਵੀ प्रत्येक व्यक्ति के तीन नाम होते हैं। एक नाम वो होता है जो उसके माता पिता द्वारा उसको दिया जाता है, एक नाम होता है जो उसे विरासत में मिलता है, एक नाम होता है जो उसे कमाना पड़ता है। ਜੈਸੇ ਮੋਹਨਦਾਸ ਉਹਨਾਂ ਦੇ ਬਚਪਨ ਦਾ ਨਾਮ ਸੀ ਗਾਂਧੀ ਜੀ ਦਾ, ਉਹਨਾਂ ਦੇ ਮਾਤਾ ਪਿਤਾ ਨੇ ਰੱਖਿਆ। ਕਰਮਚੰਦ ਉਹਨਾਂ ਨੂੰ ਵਿਰਾਸਤ 'ਚ ਮਿਲਿਆ ਸੀਗਾ, ਉਹਨਾਂ ਦੇ ਫਾਦਰ ਦਾ ਨਾਮ ਸੀਗਾ ਮੋਹਨਦਾਸ ਕਰਮਚੰਦ ਗਾਂਧੀ। ਫਿਰ ਇੱਕ ਜੋ ਮਹਾਤਮਾ ਦੀ ਉਪਾਧੀ ਹਾਸਲ ਕੀਤੀ, ਜਿਹਨਾਂ ਨੂੰ ਰਵਿੰਦਰਨਾਥ ਟੈਗੋਰ, ਜਿਹੜੇ ਬਹੁਤ ਵੱਡੇ ਫਿਲਾਸਫਰ ਸੀ, ਜਿਹਨਾਂ ਨੇ ਲਕਬ ਦਿੱਤਾ ਸੀ, ਉਹਨਾਂ ਨੂੰ ਉਪਾਧੀ ਦਿੱਤੀ ਸੀ, ਤਾਂ ਉਹ ਉਹਨਾਂ ਦੀ ਕਮਾਇਆ ਹੋਇਆ ਨਾਂ ਸੀ। ਵੀ ਹਰੇਕ ਵਿਅਕਤੀ ਦਾ ਇੱਕ ਨਾਂ ਹੁੰਦਾ ਹੈ, ਫਿਰ ਉਹ ਬਣਦਾ ਹੈ। ਜਿਵੇਂ ਨਿੱਕੀ ਜੀ ਨੇ, ਨਿੱਕੀ ਜੀ ਸਮਾਜ ਤੌਰ ਤੇ ਨੇ, ਭੱਲਾ ਜੀ ਨੇ, ਸਾਰੇ ਸਾਡੇ ਖੱਤਰੀ ਚੇਤਨਾ ਮੰਚ ਦੇ ਜਿੰਨੇ ਵੀ ਅਹੁਦੇਦਾਰ ਨੇ, ਇਹਨਾਂ ਦਾ ਸ਼ਹਿਰ ਦੇ ਵਿੱਚ ਇੱਕ ਆਪਣੇ ਆਪ ਦੇ ਵਿੱਚ ਸੰਸਥਾ ਨੇ ਸਾਰੇ। ਜਿਵੇਂ ਭੱਲਾ ਜੀ ਦੀ ਗੱਲ ਹੈ, ਆਪਣੇ ਆਪ 'ਚ ਮੁਕੰਮਲ ਇੱਕ ਸੰਸਥਾ ਨੇ। ਨਿੱਕੀ ਜੀ ਆਪਣੇ ਆਪ ਸੰਸਥਾ ਨੇ। ਸਾਰੇ ਹੀ ਵਿਅਕਤੀ ਇੱਥੇ ਜਿੰਨੇ ਵੀ ਬੈਠੇ ਨੇ, ਆਪਣੇ ਆਪ ਦੇ ਵਿੱਚ ਇੱਕ, ਮੈਂ ਇਹ ਨਹੀਂ ਕਹਿੰਦਾ ਵੀ ਜੇ 12-13 ਬੰਦਾ ਬੈਠਾ ਤਾਂ 1200-1300 ਤੋਂ ਵੱਧ ਬੰਦਾ ਬੈਠਾ, ਕਿਉਂਕਿ ਹਰੇਕ ਬੰਦਾ ਆਪਣੇ ਆਪ 'ਚ ਇੱਕ ਸੰਸਥਾ ਹੈ ਤੇ ਉਸ ਦੇ ਨਾਲ ਬਹੁਤ ਸਾਰੇ ਲੋਕ ਨੇ ਜਿਹੜੇ ਜੁੜੇ ਹੋਏ ਨੇ।
ਬਹੁਤੀ ਗੱਲ ਲੰਮੀ ਨਹੀਂ ਕਰੂੰਗਾ, ਨਹੀਂ ਟਾਈਮ ਵੀ ਹੋ ਗਿਆ। ਬਲਰਾਮ ਸ਼ਰਮਾ ਜੀ ਸਾਡੇ ਵਿੱਚ ਆਏ, ਡਾਕਟਰ ਬਲਰਾਮ ਸ਼ਰਮਾ ਜੀ ਸਾਡੇ ਵਾਸਤੇ ਬੜੀ ਖੁਸ਼ੀ ਦੀ ਗੱਲ ਹੈ।
ਤੇ ਹੋਰ ਵੀ ਅੱਜ ਜਿਵੇਂ ਸਾਰਿਆਂ ਨੂੰ ਸੰਡੇ ਦਾ ਦਿਨ ਹੈਗਾ, ਗੱਲਾਂ ਕਰਨ ਨੂੰ ਬਹੁਤ ਸਾਰੀਆਂ, ਪਰ ਗੱਲ ਇਹ ਹੈ ਵੀ ਬਹੁਤੀ ਗੱਲ ਨਹੀਂ ਕਰਦੇ, ਸਾਰੀ ਗੱਲਾਂ ਵਿਸਤਾਰ ਦੇ ਰੂਪ ਵਿੱਚ ਸਾਡੇ ਪ੍ਰਧਾਨ ਜੀ ਦੱਸ ਕੇ ਗਏ, ਭੱਲਾ ਸਾਹਿਬ, ਸਾਈ ਜੀ, ਸਾਰੇ ਲੋਕ ਬੋਲ ਕੇ ਗਏ। ਤਾਂ ਮੈਂ ਸਮਝਦਾ ਕਿ ਮੇਰੀ ਕੋਈ ਇੱਥੇ ਬੋਲਣ ਦੀ ਗੁੰਜਾਇਸ਼ ਹੈ। ਡਾਕਟਰ ਸਾਹਿਬ ਦੀ ਜਿਹੜੀ ਡਿਗਰੀਆਂ, ਜਿਹੜੀ ਪੜ੍ਹਾਈਆਂ, ਉਹਦੀ ਗਿਣਤੀ ਤਾਂ ਦੱਸਤੀ ਡਾਕਟਰ ਸਾਹਿਬ ਨੇ, ਆਪਣੇ ਭੱਲਾ ਸਾਹਿਬ ਨੇ। ਤਾਂ ਮੈਂ ਧੰਨਵਾਦ ਕਰਦਾ। ਮੈਂ ਸਮਝਦਾ ਕਿ ਅਸੀਂ ਇਹਨਾਂ ਦਾ welcome doctor Balram Sharma ਨੇ ਭੱਲਾ, ਅਸੀਂ, ਮੈਂ ਸਮਝਦਾ ਖੱਤਰੀ ਚੇਤਨਾ ਮੰਚ ਖੰਨਾ ਦਾ ਆਪਾਂ ਸਾਡੀ, ਮੈਂ ਸਮਝਦਾ ਵੀ ਸਾਡੇ ਬੜੀ ਖੁਸ਼ੀ ਦੀ ਗੱਲ ਹੈ, ਸਾਡੇ ਵਿੱਚ ਡਾਕਟਰ ਬਲਰਾਮ ਸ਼ਰਮਾ ਜੀ ਆਏ। ਤਾਂ ਮੈਂ ਬਹੁਤੀ ਗੱਲ ਤਾਂ ਨਹੀਂ ਕਰਦਾ, ਮੈਂ ਇਹਨਾਂ ਦਾ welcome ਕਰਦਾ, ਧੰਨਵਾਦ ਕਰਦਾ। ਸਾਰੇ ਖੱਤਰੀ ਚੇਤਨਾ ਮੰਚ ਦੇ ਜਿਹੜੇ ਵੀ ਅਧਿਕਾਰੀ ਨੇ, ਪ੍ਰਧਾਨ ਨੇ, ਸਾਰੇ ਲੋਕਾਂ ਦਾ ਨਾਮ ਕੀ ਲੈਣੇ, ਪਹਿਲਾਂ ਉਹ ਜਾ ਚੁੱਕੇ। ਤਾਂ ਡਾਕਟਰ ਬਲਰਾਮ ਸ਼ਰਮਾ ਜੀ, ਫੇਰ ਵੀ ਜਦ ਕਦੇ ਟਾਈਮ ਹੋਊਗਾ, ਤੁਹਾਨੂੰ ਅਸੀਂ ਮੰਚ ਤੇ ਬੁਲਾਵਾਂਗੇ, ਕਿਸੇ ਵੀ ਮੰਚ ਤੇ ਖੰਨੇ ਦੇ ਟਾਈਮ ਕੱਢ ਕੇ ਤੁਹਾਡੀ ਗੱਲਾਂ ਅਸੀਂ ਸੁਣਾਂਗੇ, ਤੁਸੀਂ ਲੋਕਾਂ ਨੂੰ ਜਾਗਰਤ ਕਰੋਗੇ। ਸਾਨੂੰ ਬੜੀ ਖੁਸ਼ੀ ਮਹਿਸੂਸ ਹੁੰਦੀ ਹੈ ਇਸ ਤਰ੍ਹਾਂ ਦੇ ਬੰਦਿਆਂ ਦੀ ਚ ਆ ਕੇ ਜਿਹੜੇ ਸੋਸ਼ਲ ਤੇ, ਦੇਖੋ, ਐਜੂਕੇਸ਼ਨ ਤਾਂ ਹੈਗੀ ਹੈਗੀ, ਐਜੂਕੇਸ਼ਨ ਤੇ ਇੱਕ ਐਸੀ ਚੀਜ਼ ਹੈ, ਉਹ ਤਾਂ ਪਤਾ ਹੀ ਹੈ ਆਪਾਂ ਸਾਰਿਆਂ ਨੂੰ, ਸਿੱਖਿਆ ਤੋਂ ਬਿਨਾਂ ਆਪਾਂ ਕਿਸੇ ਕੰਮ ਦੇ ਨਹੀਂ ਬੰਦਾ। ਬਟ ਉਸ ਤੋਂ ਹਟ ਕੇ ਜਿਹੜੇ ਸੰਸਕਾਰ ਨੇ, ਜਿਹੜੇ ਹੋਰ ਚੀਜ਼ਾਂ ਨੇ, ਜਿਹੜੀ ਗੱਲਾਂ ਬਾਤਾਂ, ਉਹ ਬਹੁਤ ਜ਼ਰੂਰੀ ਹੈ। ਤਾਂ ਮੈਂ ਸਮਝਦਾ ਵੀ ਜਿੱਥੇ ਵੀ ਸਾਨੂੰ ਮੌਕਾ ਮਿਲੂਗਾ, ਤੁਹਾਨੂੰ ਅਸੀਂ ਬੁਲਾਵਾਂਗੇ, ਪਹਿਲਾਂ ਦੱਸਾਂਗੇ, ਉੱਥੇ ਬੜੇ ਵਿਸਤਾਰ ਦੇ ਰੂਪ ਵਿੱਚ ਤੁਹਾਡਾ ਅਸੀਂ ਗੱਲਬਾਤ ਹੋਈ ਸੁਣਾਂਗੇ। ਤਾਂ ਮੈਂ ਫੇਰ welcome ਕਰਦਾ ਤੁਹਾਡਾ, ਧੰਨਵਾਦ ਕਰਦਾ, ਤੁਸੀਂ ਟਾਈਮ ਕੱਢ ਕੇ ਆਏ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ।
ਵਿੱਚ ਆਏ ਨੇ ਔਰ ਉਹਨਾਂ ਦੇ ਵਿਚਾਰ ਸੁਣੇ ਨੇ। ਬਹੁਤ ਹੀ ਵਧੀਆ, ਜਿਹਨੂੰ ਕਹਿੰਦੇ ਜੀਨੀਅਸ ਪਰਸਨ, ਸੋਚ ਜਿਹੜੀ ਇਹ ਬੰਦੇ ਦੀ ਜੋ ਆਪਣੇ ਉਹ ਸ਼ਬਦ ਰੱਖਦਾ, ਉੱਥੋਂ ਪਤਾ ਲੱਗ ਜਾਂਦਾ। ਤੇ ਸਾਡਾ ਮਨ ਕਰੇਗਾ ਵੀ ਅਸੀਂ ਅੱਗੇ ਵੀ ਇਹਨਾਂ ਨੂੰ, ਕਿਉਂਕਿ ਅੱਜ ਕੁਝ ਸਾਡੀ ਟੀਮ ਦੇ ਮੈਂਬਰ ਦੇ ਪਬਲਿਕ ਵਿੱਚ ਚਲੇ ਗਏ ਸੀ, ਫਿਰ ਵੀ ਅਸੀਂ ਇਹਨਾਂ ਨੂੰ ਇੱਕ ਵਾਰ ਫਿਰ ਇਨਵਾਈਟ ਕਰਾਂਗੇ ਇਹਨਾਂ ਦੇ ਵਿਚਾਰ ਸੁਣਨ ਵਾਸਤੇ। ਮੈਂ ਫਿਰ ਸਾਰੇ ਹੋਏ ਸਾਡੇ ਅੱਜ ਦੇ ਐਗਜ਼ੀਕਿਊਟਿਵ ਮੈਂਬਰ, ਵੈਲ ਵਿਸ਼ਰ, ਸਾਡੇ ਸੱਜਣ, ਸਾਡੇ ਪ੍ਰੈਸ ਰਿਪੋਰਟਰ, ਜੋ ਵੀ ਸਾਡੇ ਵੈਲ ਵਿਸ਼ਰ ਨੇ ਯੂਨਿਟ ਦੇ, ਸਾਰਿਆਂ ਦਾ ਮੈਂ, ਜੋ ਉਰੇ ਖੜੇ ਨੇ, ਮੈਂ ਸਾਰਿਆਂ ਦਾ ਦੁਬਾਰਾ welcome ਕਰਦਾ, ਨਾਲ thank you ਕਰਦਾ ਔਰ ਸਭ ਨੂੰ ਮੈਂ ਬਹੁਤ ਧੰਨਵਾਦ ਦਿੰਦਾ ਆਪਣੀ ਯੂਨਿਟ ਕੰਨੀਓਂ। ਔਰ ਅੱਗੇ ਆਉਣ ਵਾਲੇ ਵੀ ਸਾਰਿਆਂ ਨੂੰ ਮੈਂ ਰਿਕੁਐਸਟ ਕਰਦਾ ਵੀ ਸਾਡੇ ਨਾਲ ਐਵੇਂ ਜੁੜੋ ਰਹੋ ਤਾਂ ਕਿ ਅਸੀਂ ਸਮਾਜ ਦੀ ਸੇਵਾ ਕਰਕੇ ਆਪਣਾ ਜੋ ਕਰਜ਼ਾ ਆਪਣਾ ਨਿਭਾਈਏ। Thank you very much.
Middle Smart School, Village Ramgarh, for awarding Educon Award 2024 by Global School Leaders Consortium, GSLC.
ਆਏ ਸਾਹਮਣੇ ਦੇਖੋ।
ਥੋੜਾ ਪਿੱਛੇ।
ਆ ਜਾਓ, ਖੰਨਾ ਸਾਹਿਬ, ਆ ਜਾਓ।
ਹਾਂਜੀ।
ਨਹੀਂ, ਨਹੀਂ, ਨਹੀਂ।
ਟਰੱਸਟ ਖੰਨਾ ਵੱਲੋਂ ਮਾਸਟਰ ਬਲਰਾਮ ਜੀ ਨੂੰ ਸਨਮਾਨਿਤ ਕੀਤਾ। ਸਾਡੇ ਨਾਲ ਨੇਗੀ ਸਾਹਿਬ ਹਾਜ਼ਰ ਨੇ। ਨੇਗੀ ਸਾਹਿਬ, ਸਾਡਾ ਤੁਹਾਡਾ ਚੈਨਲ ਤੇ ਸਵਾਗਤ ਆ। ਤੁਸੀਂ ਮਾਸਟਰ ਜੀ ਨੂੰ, ਬਲਰਾਮ ਜੀ ਨੂੰ ਸਵਾਗਤ ਕੀਤਾ ਵਾ, ਪੰਜਾਬ ਸਰਕਾਰ ਨੇ ਵੀ ਇਹਨਾਂ ਨੂੰ ਕੋਈ ਮਾਨ ਸਨਮਾਨ ਮਿਲਿਆ ਵਾ, ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਜੀ ਤੁਹਾਡੇ GDS channel ਦਾ ਵੀ ਇੱਥੇ welcome ਹੈ, ਧੰਨਵਾਦ ਆ। ਤੁਸੀਂ ਸਾਡੀ ਗੱਲ ਨੂੰ ਸਰੋਤਾਂ ਤੱਕ ਪਹੁੰਚਾਉਣ ਦੀ ਬੜੀ ਮਦਦ ਕਰਦੇ ਹੋ। ਅੱਜ ਖੱਤਰੀ ਚੇਤਨਾ ਮੰਚ ਚੈਰੀਟੇਬਲ ਟਰੱਸਟ ਰਜਿਸਟਰ ਖੰਨਾ ਵੱਲੋਂ ਡਾਕਟਰ ਬਲਰਾਮ ਸ਼ਰਮਾ ਜੀ ਨੂੰ ਇਹ ਨੈਸ਼ਨਲ ਅਵਾਰਡੀ ਨੇ, ਰਾਸ਼ਟਰਪਤੀ ਅਵਾਰਡੀ ਨੇ। ਇੱਥੇ ਬੜਾ ਟਾਈਮ ਲੱਗ ਜੂਗਾ ਤੇ ਸਾਰੀਆਂ ਇਹਨਾਂ ਦੀ ਡਿਗਰੀਆਂ ਜੇ ਗਿਣਨ ਲੱਗੇ, ਜੇ ਦੱਸਣ ਲੱਗੇ, ਤੁਸੀਂ ਪਹਿਲਾਂ ਵੀ ਸਾਡੇ ਭੱਲਾ ਸਾਹਿਬ ਪ੍ਰਧਾਨ ਜੀ ਦੱਸ ਕੇ ਗਏ। ਇਹ ਖੱਤਰੀ ਚੇਤਨਾ ਮੰਚ ਜਿਹੜੀ ਇੱਕ ਬਹੁਤ ਵੱਡੀ ਸੰਸਥਾ ਹੈ ਪੰਜਾਬ ਦੀ। ਇਹ ਚਲੋ ਡਾਕਟਰ ਬਲਰਾਮ ਸ਼ਰਮਾ ਜੀ ਤਾਂ ਇਹ ਉਹ ਸ਼ਖਸੀਅਤ ਨੇ, ਅਸੀਂ ਆਪਣੀ ਖੱਤਰੀ ਚੇਤਨਾ ਮੰਚ ਆਪਣੀ ਖੁਸ਼ਕਿਸਮਤੀ ਸਮਝਦੇ ਸਾਡੇ ਕੋਲ ਚੱਲ ਕੇ ਆਏ। ਅਸੀਂ ਖੱਤਰੀ ਚੇਤਨਾ ਮੰਚ ਟਰੱਸਟ ਖੰਨਾ ਨਹੀਂ, ਇਹਨਾਂ ਨੂੰ ਸਨਮਾਨਿਤ ਨਹੀਂ, ਇਹ ਸਾਡਾ ਸਨਮਾਨ ਅਸੀਂ ਸਮਝਦੇ ਹਾਂ। ਸਾਡੇ ਭੱਲਾ ਸਾਹਿਬ ਪਹਿਲਾਂ ਬੋਲ ਕੇ ਗਏ, ਇਹ ਤਾਂ ਬਹੁਤ ਬੜੀ ਸ਼ਖਸੀਅਤ ਨੇ ਆਪਣੇ ਆਪ 'ਚ, ਠੀਕ ਹੈ ਜੀ। ਇਸ ਤਰ੍ਹਾਂ ਦੇ ਸਮਾਜ ਦੇ ਵਿੱਚ ਇਸ ਤਰ੍ਹਾਂ ਦੇ ਲੋਕ ਹੋਣ, ਇਸ ਤਰ੍ਹਾਂ ਦੇ ਸ਼ਿਕਸ਼ਿਤ ਲੋਕ ਹੋਣ ਤਾਂ ਸਾਨੂੰ ਬਹੁਤ ਬੜੀ ਇਹਦੇ ਵਿੱਚ ਬੜੀ ਪ੍ਰਸੰਨਤਾ ਹੁੰਦੀ ਹੈ। ਦੂਸਰੀ ਗੱਲ, ਮੈਂ ਮਾਤਾ ਕੌਸ਼ਲਿਆ ਸੇਵਾ ਕੇਂਦਰ ਹੈ, ਖੱਤਰੀ ਚੇਤਨਾ ਮੰਚ ਰਜਿਸਟਰ ਖੰਨਾ ਦੀ ਗੱਲ ਕਰਦੇ ਤਾਂ ਬਹੁਤ ਲੰਬੀ ਚੌੜੀ ਇੱਕ ਲਿਸਟ ਹੈ, ਜਿਹੜਾ ਤੁਸੀਂ ਪਹਿਲਾਂ ਸਾਡੇ ਭੱਲਾ ਸਾਹਿਬ ਦੱਸ ਕੇ ਗਏ, ਮੈਂ ਵਾਰ-ਵਾਰ ਇਹ ਗੱਲ ਕਰ ਰਿਹਾ। ਇਹਨਾਂ ਦੇ ਕੰਮ ਤੁਹਾਨੂੰ ਦੱਸਾਂਗੇ ਤਾਂ ਤੁਸੀਂ ਵੀ ਸੁਚੇਤ ਹੋ ਜਾਓਗੇ। ਜਿਹੜੇ ਸਰਕਾਰਾਂ ਦੇ ਕੰਮ ਹੈ, ਉਹ ਕੰਮ ਇਹ ਟਰੱਸਟ ਕਰ ਰਿਹਾ ਇਸ ਟਾਈਮ। ਹਜ਼ਾਰਾਂ ਦੀ ਗਿਣਤੀ ਵਿੱਚ ਲੋਕਾਂ ਨੂੰ ਹੁਣ ਤੱਕ ਰਾਸ਼ਨ, 163ਵਾਂ, ਇਹ 163 ਇਹ ਰਾਸ਼ਨ ਵਿਤਰਨ ਸਮਾਰੋਹ ਹੈ। ਇਹਦੇ ਨਾਲ ਹੀ ਤੁਹਾਡੇ ਕੈਮਰੇ ਦੀ ਪਹਿਲੇ ਦਿਖਾਇਆ, ਦਿਵਿਆਂਗਾਂ ਨੂੰ ਟਰਾਈਸਾਈਕਲ ਦਿੰਦੇ ਨੇ, ਸਾਈਕਲ ਦਿੰਦੇ ਨੇ, ਰਾਸ਼ਨ ਵਿਤਰਨ, ਬੱਚਿਆਂ ਦੀ ਫੀਸਾਂ ਦਿੰਦੇ, ਉਹਨਾਂ ਦੇ ਕੱਪੜੇ ਕਿਤਾਬਾਂ ਦਾ ਤਕਰੀਬਨ ਸਾਰੇ ਸਕੂਲਾਂ 'ਚ ਨੇੜੇ ਤੇੜੇ ਜਿਹੜਾ ਅਪਰੋਚ ਕਰਦਾ ਹੈ, ਇਹ ਟਰੱਸਟ ਕਰਦਾ। ਅਸੀਂ ਤੱਕ ਸੇਵਾਦਾਰ ਹੈ ਇੱਥੇ ਲੱਗੇ ਇਹਨਾਂ ਕੋਲ। ਇਹ ਸਾਰੇ ਲੋਕ, ਸਾਰੇ ਸ਼ਹਿਰ ਵਾਸੀਆਂ ਦਾ ਯੋਗਦਾਨ ਹੈ। ਇਹ ਟਰੱਸਟ ਜਿਹੜਾ ਹੈ, ਇਹਨੂੰ ਮੈਂ ਸਮਝਦਾ ਕਿ ਬਹੁਤ ਬੜੀ ਦੇਣ ਹੈ ਸਾਡੇ ਇਲਾਕੇ ਵਾਸਤੇ। ਤਾਂ ਇਹ ਸਾਰੇ ਲੋਕ ਇਸ ਤਰ੍ਹਾਂ ਹੀ ਬਲਦੇ ਫੁੱਲਦੇ ਰਹਿਣ। ਸਾਰੇ ਜਿੰਨੇ ਵੀ ਟਰੱਸਟੀ ਨੇ, ਉਹਨਾਂ ਦਾ ਹਮੇਸ਼ਾ ਹੀ ਮੇਰੀ ਸ਼ੁਭਕਾਮਨਾ ਟਰੱਸਟ ਨੂੰ ਸਾਰਿਆਂ ਨੂੰ ਹੈਗੀਆਂ, ਇਸ ਤਰ੍ਹਾਂ ਹੀ ਕੰਮਕਾਰ ਕਰਦੇ ਰਹੀਏ। ਖਾਸ ਕਰਕੇ ਅੱਜ ਦਾ ਜਿਹੜਾ ਹੈ ਬਲਰਾਮ ਸ਼ਰਮਾ ਜੀ ਨੂੰ, ਫਿਰ ਇਹਨਾਂ ਨੂੰ ਬਹੁਤ ਵਧਾਈ ਦੇ ਪਾਤਰ ਨੇ ਸਾਡੇ। ਇਹਨਾਂ ਨੂੰ ਪਰਮਾਤਮਾ ਹੋਰ ਬੁਲੰਦੀਆਂ ਤੱਕ ਪਹੁੰਚਾਵੇ ਤੇ ਇਹ ਹੋਰ ਇਸ ਤਰ੍ਹਾਂ ਹੀ ਪ੍ਰਾਪਤੀਆਂ ਕਰਦੇ ਰਹਿਣ। ਇਹਨਾਂ ਗੱਲਾਂ ਨਾਲ ਤੁਹਾਡਾ ਧੰਨਵਾਦ ਹੈ।
ਹਾਂਜੀ ਬਲਰਾਮ ਜੀ, ਸਤਿ ਸ਼੍ਰੀ ਅਕਾਲ ਜੀ। ਕੀ ਕਹਿਣਾ ਚਾਹੁੰਦੇ ਹੋ, ਤੁਹਾਨੂੰ ਸਨਮਾਨਿਤ ਕੀਤਾ ਗਿਆ?
ਸਭ ਤੋਂ ਪਹਿਲਾਂ ਮੈਂ GDS channel ਤੇ ਜਸਵੀਰ ਜੀ ਦਾ ਬਹੁਤ ਬਹੁਤ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਇਸ ਪ੍ਰੋਗਰਾਮ ਦੀ ਕਵਰੇਜ ਕੀਤੀ ਹੈ। ਤੇ ਮੈਂ ਖੁਸ਼ਨਸੀਬ ਹਾਂ ਕਿ ਅੱਜ ਇੱਕ ਯਾਦਗਾਰੀ ਇਤਿਹਾਸਕ ਦਿਹਾੜਾ ਕਿ ਖੱਤਰੀ ਚੇਤਨਾ ਮੰਚ ਵੱਲੋਂ 163ਵੇਂ ਰਾਸ਼ਨ ਵਿਤਰਨ ਸਮਾਰੋਹ, ਟਰਾਈਸਾਈਕਲ ਵਿਤਰਨ ਸਮਾਰੋਹ ਦੇ ਮੌਕੇ ਮੈਨੂੰ ਸਨਮਾਨਿਤ ਕੀਤਾ ਗਿਆ। ਇਹ ਐਸ.ਕੇ. ਭੱਲਾ ਜੀ, ਡਾਕਟਰ ਖੰਨਾ ਜੀ ਤੇ ਨੇਗੀ ਜੀ ਦੇ ਮਾਧਿਅਮ ਰਾਹੀਂ ਮੈਂ ਇਹ ਸਭ ਦੇ, ਤੁਹਾਡੇ ਸਾਰਿਆਂ ਦੇ ਮੁਖਾਤਿਬ ਹੋਇਆ। ਤੇ ਮੈਨੂੰ 2013 ਵਿੱਚ ਨੈਸ਼ਨਲ ਅਵਾਰਡ ਮਿਲਿਆ ਪ੍ਰਣਬ ਮੁਖਰਜੀ ਵੱਲੋਂ, ਤੇ ਉਸ ਤੋਂ ਬਾਅਦ 2019 ਵਿੱਚ NCERT ਵੱਲੋਂ, ਫਿਰ AGP Abdul Kalam award ਮਿਲਿਆ, ਉਸ ਤੋਂ ਬਾਅਦ AMP ਵੱਲੋਂ ਨੈਸ਼ਨਲ ਅਵਾਰਡ ਮਿਲਿਆ। ਉਸ ਤੋਂ ਬਾਅਦ ਹੁਣ ਪਿਛਲੇ ਦਿਨੀਂ ਮੈਨੂੰ ਗੁੜਗਾਉਂ ਵਿਖੇ GSLC global foundation ਹੈ ਜਿਹੜੀ ਵਰਲਡ ਲੈਵਲ ਦੀ, ਉਹਦੇ ਵਿੱਚ 100 ਸਕੂਲ ਲੀਡਰ ਨੂੰ ਸਨਮਾਨਿਤ ਕੀਤਾ ਗਿਆ। ਉਹਦੇ ਵਿੱਚ ਸਰਕਾਰੀ ਸਕੂਲਾਂ ਦੇ ਅਧਿਆਪਕ, ਮਤਲਬ ਸਕੂਲ ਲੀਡਰ ਵਜੋਂ ਮੈਂ ਇਕੱਲਾ ਇੱਕ ਸਰਕਾਰੀ ਅਧਿਆਪਕ ਸੀ। ਤੋ ਇਸ ਮੇਰੀ ਇਸ ਮਹਾਨਤਾ ਨੂੰ, ਮੇਰੀ ਇਸ ਕੰਮ ਨੂੰ, ਮੇਰੇ ਇਸ ਕਾਰਜ ਨੂੰ, ਮੇਰੇ ਇਸ ਸਨਮਾਨ ਨੂੰ ਦੇਖਦੇ ਹੋਏ ਅੱਜ ਖੱਤਰੀ ਚੇਤਨਾ ਮੰਚ ਵੱਲੋਂ ਮੈਨੂੰ ਇਸ ਮੌਕੇ ਸਨਮਾਨਿਤ ਕੀਤਾ ਗਿਆ ਹੈ। ਆਪਣਿਆਂ ਦੇ ਵਿੱਚ ਸਨਮਾਨਿਤ ਹੋ ਕੇ ਮੈਂ ਆਪਣੇ ਆਪ ਨੂੰ ਬਹੁਤ ਵੱਡਾ ਮਹਿਸੂਸ ਕਰ ਰਿਹਾ, ਕਿਉਂਕਿ ਜੇ ਬੰਦੇ ਨੂੰ ਉਸਦੇ ਆਪਣੇ ਸਨਮਾਨ ਦਿੰਦੇ ਨੇ ਤਾਂ ਉਸਦਾ ਜਿਹੜਾ ਸਨਮਾਨ ਆ ਉਹਦਾ ਮੁੱਲ ਪੈਂਦਾ, ਤਾਂ ਉਹਦਾ ਅਸਲੀ ਸਨਮਾਨ ਆਪਣਿਆਂ ਦੇ ਅੰਦਰ ਹੁੰਦਾ। ਤੇ ਆਮ ਤੌਰ 'ਤੇ ਨਹੀਂ, ਬਾਹਰਲੇ ਲੋਕ ਸਨਮਾਨ ਕਰਦੇ ਨੇ, ਘਰ ਦੇ ਵਿੱਚ ਬੰਦੇ ਦੀ ਬਹੁਤੀ ਜ਼ਿਆਦਾ ਕਈ ਵਾਰ ਇੱਜ਼ਤ ਨਹੀਂ ਹੁੰਦੀ। ਤੇ ਮੈਨੂੰ ਖੁਸ਼ਨਸੀਬ ਹੈ ਕਿ ਮੇਰੇ ਬਾਹਰ ਦੇ ਨਾਲ ਨਾਲ ਮੇਰੇ ਆਪਦੇ ਘਰ ਵਿੱਚ, ਮੇਰੇ ਪਰਿਵਾਰ 'ਚ, ਮੇਰੇ ਖੰਨੇ ਸ਼ਹਿਰ ਦੇ ਵਿੱਚ ਮੈਨੂੰ ਇਹ ਸਨਮਾਨ ਹੈ ਜਿਹੜਾ ਇਹ ਮਿਲਿਆ। ਤੇ ਮੈਂ ਇੱਕ ਵਾਰ ਫੇਰ ਖੱਤਰੀ ਚੇਤਨਾ ਮੰਚ ਦਾ ਤੇ ਇਹਨਾਂ ਦੇ ਅਹੁਦੇਦਾਰ ਸਾਹਿਬਾਨ, ਭੱਲਾ ਜੀ ਦਾ, ਨੇਗੀ ਜੀ ਦਾ ਤੇ ਡਾਕਟਰ ਖੰਨਾ ਜੀ ਦਾ, ਹੋਰ ਸਾਰੇ ਜਿੰਨੇ ਵੀ ਤੁਹਾਡੇ ਮੀਡੀਆ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ। Thank you, ਧੰਨਵਾਦ।
GDS Punjab news ਤੋਂ ਜਸਵੀਰ ਸਿੰਘ ਢਿੱਲੋਂ ਹਲਵਾਰਾ ਸਾਹਨੇਵਾਲ ਦੀ ਰਿਪੋਰਟ ਜੀ।